ਇੱਕ ਮਾਣਕ ਸਾਹਿਬ ਦਾ ਗੀਤ ਆ ਕਿ ਬੰਨ ਰੱਖੜੀ ਰਾਖੀ ਕਰਦੇ ਸੀ, ਇੱਜ਼ਤਾਂ ਦੀ ਰਾਖੇ ਇੱਜ਼ਤ ਦੇ, ਹੁਣ ਰੱਖੜੀ ਆੜ ਮੁਹੱਬਤ ਦੀ, ਦਸਤੂਰ ਬਦਲ ਗਏ ਜੱਗ ਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ। ਜਾਣੀ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਪਹਿਲਾਂ ਜੋ ਲੋਕ ਸੀ ਉਹ ਇੰਨੇ ਸੱਚੇ ਸੁੱਚੇ ਸੀ ਕਿ ਜੇ ਉਹ ਕਿਸੇ ਹੋਰ ਕੁੜੀ ਤੋਂ ਵੀ ਕੋਈ ਬੰਦਾ ਰੱਖੜੀ ਬਣਾ ਲੈਂਦਾ, ਉਸ ਨੂੰ ਭੈਣ ਕਹਿ ਦਿੰਦਾ, ਤਾਂ ਫਿਰ ਉਸ ਨੂੰ ਆਪਣੀ ਸਕੀ ਭੈਣ ਨਾਲੋਂ ਵੀ ਵੱਧ ਮੰਨਦਾ ਸੀ। ਉਸ ਦੀ ਰਾਖੀ ਦੇ ਲਈ ਹਮੇਸ਼ਾ ਉਹ ਤਤਪਰ ਰਹਿੰਦਾ ਸੀ, ਉਸ ਦੇ ਨਾਲ ਹਮੇਸ਼ਾ ਖੜਦਾ ਸੀ। ਪਰ ਅੱਜ ਕੱਲ੍ਹ ਦਾ ਜੋ ਦੌਰ ਹੈ, ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬਹੁਤ ਘੱਟ ਐਦਾਂ ਦੇ ਲੋਕ ਨੇ ਜੋ ਕਿਸੇ ਕੁੜੀ ਤੋਂ ਰੱਖੜੀ ਬਣਾਉਂਦੇ ਨੇ, ਉਸ ਨੂੰ ਭੈਣ ਕਹਿੰਦੇ ਨੇ ਤਾਂ ਉਸ ਨਾਲ ਨਿਭਾਉਂਦੇ ਨੇ। ਨਹੀਂ ਤਾਂ ਜ਼ਿਆਦਾਤਰ ਇੱਥੇ ਇਹ ਦੇਖਿਆ ਗਿਆ ਕਿ ਰੱਖੜੀ ਬਣਾ ਕੇ ਵੀ ਕਈ ਬੰਦੇ ਇਸ ਰਿਸ਼ਤੇ ਨੂੰ ਕਲੰਕਿਤ ਕਰਦੇ ਰਹਿੰਦੇ ਨੇ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉੱਥੇ ਜੋ ਰਿਸ਼ਤਾ ਕਲੰਕਿਤ ਹੋਇਆ ਉਹ ਕਿਤੋਂ ਹੋਰ ਨਹੀਂ ਹੋਇਆ, ਸਗੋਂ ਸਕੇ ਭਰਾ ਨੇ ਹੀ ਆਪਣੀ ਭੈਣ ਨਾਲ ਜੋ ਭੈਣ ਭਰਾ ਦਾ ਰਿਸ਼ਤਾ ਸੀ ਉਸ ਨੂੰ ਕਲੰਕਿਤ ਕੀਤਾ ਤੇ ਉਸ ਦਾ ਅੰਜਾਮ ਜੋ ਹੋਇਆ ਉਹ ਸੁਣ ਕੇ ਤੁਸੀਂ ਵੀ ਕਹੋਗੇ ਕਿ ਬਿਲਕੁਲ ਸਹੀ ਹੋਇਆ। ਇਹੋ ਜਿਹੇ ਬੰਦਿਆਂ ਦੇ ਇਹੋ ਜਿਹਾ ਹੀ ਵਰਤਾਵ ਹੋਣਾ ਚਾਹੀਦਾ, ਇਹੋ ਜਿਹਾ ਹੀ ਸਲੂਕ ਹੋਣਾ ਚਾਹੀਦਾ। ਕੀ ਹੈ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਬੁਲੰਦ ਸ਼ਹਿਰ, ਇਸ ਦੇ ਅਧੀਨ ਪੈਂਦਾ ਇਲਾਕਾ ਰਾਮਨਗਰ ਤੇ ਰਾਮਨਗਰ ਇਲਾਕੇ ਦੇ ਅਧੀਨ ਪੈਂਦੀ ਬਾਲਮੀਕੀ ਕਲੋਨੀ। ਗੱਲ ਹੈ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਦੀ। ਇੱਕ ਕੁੜੀ ਆਪਣੇ ਪੇਕੇ ਘਰ ਜਾਂਦੀ ਆ। ਉਸ ਦਾ ਪੇਕਾ ਘਰ ਉਸ ਦੇ ਘਰ ਤੋਂ ਤਕਰੀਬਨ ਸੌ ਮੀਟਰ ਦੀ ਦੂਰੀ ਤੇ ਸੀ। ਉੱਥੇ ਜਾ ਕੇ ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੈਂ ਛੋਟੇ ਭਰਾ ਦਾ ਕਤਲ ਕਰ ਦਿੱਤਾ, ਜਿਸ ਦਾ ਨਾਮ ਅਰਵਿੰਦ ਸੀ, ਜਿਸ ਦੀ ਉਮਰ ਬਾਈ ਸਾਲ ਸੀ ਤੇ ਇਸ ਕੁੜੀ ਦੀ ਉਮਰ ਛੱਬੀ ਸਾਲ ਸੀ, ਇਹ ਵਿਆਹੀ ਹੋਈ ਸੀ। ਇਹ ਕਹਿ ਕੇ ਇਹ ਕੁੜੀ ਇੱਥੋਂ ਭੱਜ ਜਾਂਦੀ ਹੈ ਤੇ ਜੋ ਮਾਂ ਹੁੰਦੀ ਹੈ ਉਹ ਜਦੋਂ ਕੁੜੀ ਦੇ ਸਹੁਰੇ ਘਰ ਜਾ ਕੇ ਦੇਖਦੀ ਹੈ ਤਾਂ ਉੱਥੇ ਉਸ ਦੇ ਮੁੰਡੇ ਦੀ ਲਾਸ਼ ਖੂਨ ਨਾਲ ਲੱਥਪੱਥ ਹੋਈ ਪਈ ਹੁੰਦੀ ਹੈ। ਹੁਣ ਮਾਂ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਇਸ ਮੁੰਡੇ ਨੂੰ ਹਸਪਤਾਲ ਵੀ ਲੈ ਕੇ ਜਾਂਦੀ ਹੈ ਕਿ ਸ਼ਾਇਦ ਇਹ ਬਚ ਜਾਵੇ, ਪਰ ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ, ਇਹ ਨਹੀਂ ਬਚਦਾ। ਹੁਣ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਸਵਾਲ ਇਹ ਸੀ ਕਿ ਮਾਂ ਕਹਿ ਰਹੀ ਸੀ ਕਿ ਉਸ ਮੁੰਡੇ ਦਾ ਕਤਲ, ਜਾਣੀ ਅਰਵਿੰਦ ਦਾ ਕਤਲ, ਉਸ ਦੀ ਭੈਣ ਨੇ ਹੀ ਕੀਤਾ। ਉਹ ਦੱਸਦੀ ਹੈ ਕਿ ਮੇਰੇ ਪਤੀ ਦੀ ਕਾਫੀ ਟਾਈਮ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਮੈਂ ਹਸਪਤਾਲ ਦੇ ਵਿੱਚ ਸਫਾਈ ਕਰਦੀ ਹਾਂ।
ਅਰਵਿੰਦ ਮੇਰਾ ਛੋਟਾ ਮੁੰਡਾ ਹੈ ਤੇ ਇਸ ਤੋਂ ਵੱਡੀ ਕੁੜੀ ਹੈ ਜੋ ਕਿ ਇੱਥੇ ਹੀ ਵਿਆਹੀ ਹੋਈ ਹੈ। ਮੇਰੀ ਕੁੜੀ ਨੇ ਹੀ ਆ ਕੇ ਮੈਨੂੰ ਦੱਸਿਆ ਕਿ ਮੈਂ ਆਪਣੇ ਛੋਟੇ ਭਰਾ ਦਾ ਕਤਲ ਕਰ ਦਿੱਤਾ। ਹੁਣ ਪੁਲਿਸ ਉਸ ਕੁੜੀ ਦੀ ਤਲਾਸ਼ ਕਰਦੀ ਹੈ ਕਿ ਆਖਰ ਉਸ ਨੇ ਆਪਣੇ ਛੋਟੇ ਭਰਾ ਦਾ ਕਤਲ ਕਿਉਂ ਕੀਤਾ, ਕੀ ਇਹੋ ਜਿਹੀ ਗੱਲ ਹੋਈ ਜਿਸ ਕਾਰਨ ਉਸ ਨੂੰ ਆਪਣੇ ਛੋਟੇ ਭਰਾ ਨੂੰ ਕਤਲ ਕਰਨਾ ਪੈ ਗਿਆ, ਕਿਉਂਕਿ ਛੋਟੇ ਭਰਾ ਦਾ ਗਲ ਵੱਢ ਦਿੱਤਾ ਗਿਆ ਸੀ ਕਿਸੇ ਤੇਜ਼ਧਾਰ ਹਥਿਆਰ ਨਾਲ। ਪੁਲਿਸ ਜਾਣਨਾ ਚਾਹੁੰਦੀ ਸੀ। ਹੁਣ ਪੁਲਿਸ ਕੁੜੀ ਦੀ ਤਲਾਸ਼ ਕਰਦੀ ਹੈ ਤਾਂ ਕੁੜੀ ਪੁਲਿਸ ਦੇ ਹੱਥ ਆ ਜਾਂਦੀ ਹੈ। ਹੁਣ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਕਹਾਣੀ ਕੁੜੀ ਦੱਸਦੀ ਹੈ ਉਸ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਕੁੜੀ ਦੱਸਦੀ ਹੈ ਕਿ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਦੁਪਹਿਰੇ ਤਕਰੀਬਨ ਦੋ ਵਜੇ ਮੈਂ ਘਰ ਵਿੱਚ ਖਾਣਾ ਬਣਾ ਰਹੀ ਸੀ। ਮੇਰਾ ਪਤੀ ਕੰਮ ਤੇ ਗਿਆ ਹੋਇਆ ਸੀ ਤੇ ਮੇਰਾ ਭਰਾ ਇਹ ਅਰਵਿੰਦ ਬਾਈ ਸਾਲਾ ਮੇਰੇ ਘਰੇ ਆਉਂਦਾ ਹੈ ਤੇ ਮੈਨੂੰ ਕਹਿੰਦਾ ਹੈ ਕਿ ਤੁਸੀਂ ਕੀ ਕਰ ਰਹੇ ਹੋ, ਤਾਂ ਮੈਂ ਕਿਹਾ ਕਿ ਮੈਂ ਖਾਣਾ ਬਣਾ ਰਹੀ ਹਾਂ। ਇਸ ਦੀ ਸ਼ਰਾਬ ਪੀਤੀ ਹੋਈ ਸੀ ਤੇ ਉਸ ਤੋਂ ਬਾਅਦ ਇਹ ਮੇਰੇ ਨਾਲ ਛੇੜਛਾੜ ਕਰਨ ਲੱਗਦਾ, ਅਸ਼ਲੀਲ ਹਰਕਤਾਂ ਕਰਨ ਲੱਗਦਾ ਤੇ ਮੈਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਸੰਬੰਧ ਬਣਾਉਣੇ ਆ। ਮੈਨੂੰ ਇਹ ਸੁਣ ਕੇ ਬੜਾ ਗੁੱਸਾ ਆਉਂਦਾ ਕਿ ਇਹ ਕੀ ਕਰ ਰਿਹਾ ਹੈ। ਮੈਂ ਇਸ ਦਾ ਵਿਰੋਧ ਕਰਦੀ ਹਾਂ, ਪਰ ਫੇਰ ਇਹ ਰਸੋਈ ਦੇ ਵਿੱਚ ਜਾਂਦਾ ਤੇ ਉੱਥੋਂ ਚਾਕੂ ਚੱਕ ਲਿਆਉਂਦਾ ਤੇ ਮੇਰੀ ਗਰਦਨ ਤੇ ਰੱਖ ਲੈਂਦਾ ਤੇ ਮੈਨੂੰ ਕਹਿੰਦਾ ਕਿ ਮੈਨੂੰ ਮੇਰਾ ਜੋ ਜੀ ਕਰਦਾ ਕਰਨ ਦੇ, ਨਹੀਂ ਮੈਂ ਤੇਰਾ ਗਲ ਵੱਢ ਦਿਆਂਗਾ। ਹੁਣ ਇਸ ਭੈਣ ਨੂੰ ਲੱਗ ਰਿਹਾ ਸੀ ਕਿ ਮੈਂ ਤਾਂ ਇਸ ਭਰਾ ਦੇ ਚਾਰ ਦਿਨ ਪਹਿਲਾਂ ਰੱਖੜੀ ਬੰਨੀ ਹੈ, ਇਹ ਤਾਂ ਮੇਰਾ ਛੋਟਾ ਭਰਾ ਗਾ, ਇਹ ਕੀ ਕਰ ਰਿਹਾ। ਭੈਣ ਡਰੀ ਵੀ ਹੋਈ ਸੀ ਤੇ ਉਸ ਨੂੰ ਗੁੱਸਾ ਵੀ ਆ ਰਿਹਾ ਸੀ। ਡਰ ਉਸ ਨੂੰ ਇਸ ਗੱਲ ਦਾ ਲੱਗ ਰਿਹਾ ਸੀ ਕਿ ਉਹ ਇਸ ਦੇ ਗਲ ਉੱਤੇ ਵਾਰ ਨਾ ਕਰ ਦੇਵੇ, ਪਰ ਗੁੱਸਾ ਉਸ ਨੂੰ ਇਸ ਗੱਲ ਦਾ ਆ ਰਿਹਾ ਸੀ ਕਿ ਮੈਂ ਤੇ ਇਸ ਨੇ ਤਾਂ ਇੱਕ ਮਾਂ ਦੇ ਪੇਟ ਦੇ ਵਿੱਚੋਂ ਜਨਮ ਲੈਤਾ, ਇਹ ਮੇਰੇ ਨਾਲ ਦਰਿੰਦਗੀ ਕਰਨ ਤੇ ਉਤਾਰੂ ਹੈ। ਹੁਣ ਭੈਣ ਨੂੰ ਗੁੱਸਾ ਆਉਂਦਾ ਹੈ, ਭਰਾ ਨਸ਼ੇ ਦੇ ਵਿੱਚ ਹੁੰਦਾ ਤੇ ਭੈਣ ਗੁੱਸੇ ਦੇ ਵਿੱਚ ਭਰਾ ਦੇ ਹੱਥ ਵਿੱਚੋਂ ਚਾਕੂ ਫੜਦੀ ਹੈ ਤੇ ਉਸ ਤੋਂ ਬਾਅਦ ਇਸ ਦੀ ਗਰਦਨ ਉੱਤੇ ਵਾਰ ਕਰਦੀ ਹੈ। ਭੈਣ ਨੂੰ ਇੰਨਾ ਗੁੱਸਾ ਆਇਆ ਹੋਇਆ ਸੀ ਕਿ ਉਸ ਨੇ ਕਈ ਵਾਰ ਇਸ ਉੱਤੇ ਕੀਤੇ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਇਹ ਕੁੜੀ ਇੱਥੋਂ ਭੱਜਦੀ ਆ, ਭੱਜ ਕੇ ਆਪਣੇ ਪੇਕੇ ਘਰ ਜਾਂਦੀ ਆ ਜੋ ਕਿ ਸੌ ਮੀਟਰ ਦੀ ਦੂਰੀ ਤੇ ਸੀ, ਤੇ ਇੱਥੇ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਮੈਂ ਆਪਣੇ ਛੋਟੇ ਭਰਾ ਦਾ ਕਤਲ ਕਰ ਦਿੱਤਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮਾਂ ਪੁਲਿਸ ਨੂੰ ਸੂਚਿਤ ਕਰਦੀ ਹੈ, ਪੁਲਿਸ ਆਉਂਦੀ ਹੈ ਤੇ ਇਹ ਸਾਰੇ ਮਾਮਲੇ ਦੀ ਤਫਤੀਸ਼ ਕਰਦੀ ਹੈ, ਤਾਂ ਜੋ ਨਿਕਲ ਕੇ ਆਉਂਦਾ ਉਹ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਆ, ਸਭ ਹੈਰਾਨ ਹੋ ਜਾਂਦੇ ਆ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਭਰਾ, ਸਕਾ ਭਰਾ ਆਪਣੀ ਹੀ ਭੈਣ ਦੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਜਿਸ ਦੇ ਬਚਾਅ ਦੇ ਵਿੱਚ ਭੈਣ ਨੇ ਫਿਰ ਆਪਣੇ ਛੋਟੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਅਤੇ ਭੈਣ ਨੂੰ ਗ੍ਰਿਫਤਾਰ ਕਰ ਲਿਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਜਦੋਂ ਅਦਾਲਤ ਦੇ ਵਿੱਚ ਇਹ ਕੇਸ ਚੱਲੇਗਾ ਤਾਂ ਫਿਰ ਅਦਾਲਤ ਵੱਲੋਂ ਇਸ ਕੁੜੀ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਕਿ ਇਸ ਕੁੜੀ ਨੂੰ ਕੀ ਸਜ਼ਾ ਦਿੱਤੀ ਜਾਵੇ, ਇਸ ਨੇ ਸਹੀ ਕੀਤਾ ਜਾਂ ਗਲਤ ਕੀਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਸਕੇ ਭਰਾ ਨੇ ਹੀ ਆਪਣੀ ਭੈਣ ਦੇ ਨਾਲ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਉਸ ਦੀ ਆਬਰੂ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਭੈਣ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਜੋ ਚਾਕੂ ਉਹ ਮੁੰਡਾ ਆਪਣੀ ਭੈਣ ਦੇ ਨਾਲ ਗਲਤ ਕਰਨ ਲਈ ਇਸਤੇਮਾਲ ਕਰ ਰਿਹਾ ਸੀ, ਉਹੀ ਚਾਕੂ ਉਸ ਕੁੜੀ ਨੇ ਫੜਿਆ ਤੇ ਫੜ ਕੇ ਆਪਣੇ ਭਰਾ ਦੇ ਹੀ ਗਲ ਉੱਤੇ ਫੇਰ ਦਿੱਤਾ ਤੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਹੈਰਾਨੀ ਹੁੰਦੀ ਹੈ ਐਦਾਂ ਦੀਆਂ ਘਟਨਾਵਾਂ ਸੁਣ ਕੇ। ਐਦਾਂ ਦੀਆਂ ਘਟਨਾਵਾਂ ਜਦੋਂ ਸੁਣਦੇ ਹਾਂ ਤਾਂ ਇਹ ਕਹਿੰਦੇ ਆ ਕਿ ਇਹ ਝੂਠੀ ਗੱਲ ਹੋਵੇ, ਪਰ ਅਫਸੋਸ ਕਿ ਇਹ ਖਬਰ ਸੱਚੀ ਹੈ ਤੇ ਇਹੋ ਜਿਹੀਆਂ ਖਬਰਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀਆਂ ਨੇ। ਇਹੋ ਜਿਹੀਆਂ ਖਬਰਾਂ ਜਦੋਂ ਸੁਣਦੇ ਹਾਂ, ਪੜ੍ਹਦੇ ਹਾਂ ਤਾਂ ਇਹੀ ਸੋਚਦੇ ਹਾਂ ਕਿ ਆਖਰ ਇਹ ਲੋਕ, ਇਹ ਸਮਾਜ ਜਾ ਕਿੱਧਰ ਨੂੰ ਰਿਹਾ ਹੈ। ਰਿਸ਼ਤਿਆਂ ਦੀ ਕੋਈ ਅਹਿਮੀਅਤ ਹੀ ਨਹੀਂ ਰਹੀ। ਆਖਰ ਯਕੀਨ ਕਰੇ ਤਾਂ ਬੰਦਾ ਕਿਸ ਤੇ ਕਰੇ, ਕਿਸ ਤੇ ਨਾ ਕਰੇ, ਬੜੀ ਸੋਚਣ ਵਾਲੀ ਗੱਲ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।